ਕੋਈ ਨਹੀਂ ਪੂਰਤਪੰਚ ਦੇ ਕੋਲ ਤੇ ਆ ਦੇਣਾ ਆਉਂ ਗਏ ਆਉਂਦੇ ਅੱਛਾ ਕਹਿ ਰਹੇ ਨੇ ਇੱਥੇ ਇੱਥੇ ਅਸੀਂ ਗੁਲਾਮ ਆ ਅਰੇ ਇੱਥੇ ਸਾਨੂੰ ਐਸੀ ਨਹੀਂ ਵੀ ਆਜ਼ਾਦੀ ਨਹੀਂ ਆ ਵੀ ਅਸੀਂ ਸਾਨੂੰ ਵੀ ਬਹੁਤ ਉੱਥੇ ਜਾ ਕੇ ਹੈਰਾਨੀ ਹੋਈ ਵੀ ਤੁਸੀਂ ਹੁਣ ਸਾਨੂੰ ਦੇਖੋ ਇੰਡੀਆ ਦੀ 100 ਪੰਚਾਇਤ ਇਨ ਵਾਈਟ ਸੀਜੀ ਉੱਥੇ ਤੇ ਅਸੀਂ ਪੰਜਾਬ ਦੇ 6 ਜਾਣੇ ਸੀਗੇ ਤੇ ਉੱਥੇ 6 ਜਾਣਿਆਂ ਚੋਂ ਅਸੀਂ 13 ਤਰੀਕ ਨੂੰ ਉੱਥੇ ਪਹੁੰਚੇ 13 ਨੂੰ ਪਹੁੰਚਣ ਤੋਂ ਬਾਅਦ 14 ਨੂੰ ਸਾਨੂੰ ਸਨਮਾਨਿਤ ਕੀਤਾ ਗਿਆ ਉਹਨਾਂ ਨੇ ਜਲ ਮਨਿਸਟਰ ਨੇ ਕਰਿਆ ਤੇ ਜਲ ਵਿਭਾਗ ਦੇ ਬਟ 14 ਤਰੀਕ ਤੋਂ ਬਾਅਦ 15 ਨੂੰ ਜੇ ਸਾਨੂੰ ਸਵੇਰੇ ਉਹਨਾਂ ਨੇ ਦੱਸਤਾ ਸੀ ਵੀ ਸਵੇਰੇ ਤੁਸੀਂ ਜਲਦੀ अर्ਲੀ ਮਾਰਨਿੰਗ ਆਉਣਾ ਹੈ ਲਾਲ ਕਿਲੇ ਤੇ ਬਾਅਦ ਚ ਰਾਸ਼ ਹੋ ਜਾਂਦਾ ਤੇ ਉਸ ਤੋਂ ਬਾਅਦ ਜੇ ਅਸੀਂ ਉੱਥੇ ਸਵੇਰੇ 5:30 ਵਜੇ ਪਹੁੰਚੇ ਤਾਂ ਉੱਥੇ ਸਾਨੂੰ ਸਿਕਿਉਰਟੀ ਚ ਰੋਕ ਲਿਆ ਗਿਆ ਉਹ ਕਹਿੰਦੇ ਤੁਸੀਂ ਅੱਗੇ ਨਹੀਂ ਜਾ ਸਕਦੇ ਸੀਗੇ ਰੀਜ਼ਨ ਕੀ ਹੈ ਵੀ ਕਿਉਂ ਨਹੀਂ ਜਾ ਸਕਦੇ ਉਹ ਕਹਿੰਦੇ ਤੁਹਾਡੇ ਸੀਰੀ ਸਾਹਿਬ ਪਾਈ ਹੋਈ ਹੈ ਤੇ ਸੀਰੀ ਸਾਹਿਬ ਪਾਉਣ ਕਰਕੇ ਚਲੋ ਉੱਥੇ 5-10 ਮਿੰਟ ਉਹਨਾਂ ਨੇ ਕਰੀ ਗੱਲ ਅੱਗੇ ਉੱਪਰ ਸੀਨੀਅਰ ਨਾਲ ਉਹ ਕਹਿੰਦੇ ਵੀ ਤੁਸੀਂ ਅੱਗੇ ਚਲੇ ਜਾਓ ਤੇ ਲਾਲ ਕਿਲੇ ਤੇ ਪੰਜ ਨੰਬਰ ਗੇਟ ਰਾਹੀਂ ਸਾਡੀ ਐਂਟਰੀ ਸੀਗੀ ਸਪੈਸ਼ਲ ਗੈਸਟ ਦੀ ਤੇ ਤੇ ਲੈ ਇੰਚ ਲੱਗੇ ਉਸ ਤੋਂ ਬਾਅਦ ਸੀਨੀਅਰ ਨੇ ਉੱਥੇ ਵੀ ਰੋਕ ਲਿਆ ਉਹ ਕਹਿੰਦੇ ਸਰ ਵੀ ਤੁਸੀਂ ਨਹੀਂ ਜਾ ਸਕਦੇ ਹੁਣ ਤੁਸੀਂ ਇਹ ਦੇਖੋ ਵੀ ਇਹ ਸਾਰੀ ਉਹ 3 ਇੰਚ ਦੀ 4 ਇੰਚ ਦੀ ਕਿਰਪਾਨ ਹੈ ਸ੍ਰੀ ਸਾਹਿਬ ਹੈ ਤੇ ਇਹਦੇ ਨਾਲ ਬੰਦਾ ਕੀ ਉੱਥੇ ਉਹ ਕਰਨਾ ਤੇ ਨਾ ਅਸੀਂ ਇਹ ਵੀ ਨਹੀਂ ਸੀ ਵੀ ਆਪਣੇ ਆਪ ਚਲੇ ਗਏ ਸੀ ਐਜ਼ ਇਹ ਸਾਡੇ ਕੋਲੇ ਇਨਵੀਟੇਸ਼ਨ ਹੈ ਇਨਵੀਟੇਸ਼ਨ ਦੇ ਕੇ ਉਹਨਾਂ ਨੇ ਸਾਨੂੰ ਬੁਲਾਇਆ ਸੀ ਤਾਂ ਅਸੀਂ ਗਏ ਸੀ ਤੇ じゃ ਉਹ ਪਹਿਲਾਂ ਉਹਨੂੰ ਉੱਥੇ ਉਹਨਾਂ ਨੇ ਦੱਸਣਾ ਸੀ ਤਾਂ ਵੀ ਇਹ ਤੁਹਾਨੂੰ ਭਈ ਨਹੀਂ ਆਉਣਾ ਹੈਗਾ ਤੁਸੀਂ ਜੇ ਅੰਮ੍ਰਿਤਧਾਰੀ ਹੋ ਜਾਂ ਗੁਰਸੇਖੋ ਤੇ ਚਲੋ ਉੱਥੇ ਥੋੜੀ ਉਹਨਾਂ ਨਾਲ ਅਸੀਂ ਬਹਿਸ ਕਰੀ ਵੀ ਸਰ ਸਾਨੂੰ ਇਨਵਿਟੇਸ਼ਨ ਹੈ ਸਾਰਾ ਕੁਝ ਹੈ ਅਸੀਂ ਕਿਉਂ ਨਹੀਂ ਜਾ ਸਕਦੇ ਉਹ ਕਹਿੰਦੇ ਸੀ ਜੀ ਸਾਹਿਬ ਕਰਕੇ ਸਿੱਧੀ ਜੀ ਗੱਲ ਹੈ ਜੀ ਸਾਹਿਬ ਜੇ ਤਾਂ ਉਤਾਰ ਕੇ ਜਾਣੇ ਉਹ ਕਕਾਰ ਆਪਣੇ ਤੇ ਉੱਥੇ ਰੂਮ ਸੀਗੇ ਉਹਨਾਂ ਦੇ ਬਣਾਏ ਹੋ ਉਹ ਕਹਿੰਦੇ ਵੀ ਇਹਦੇ 'ਚ ਰੱਖ ਲਿਓ ਤੁਸੀਂ ਚਲੇ ਜਾਓ ਬਾਅਦ 'ਚ ਹੀ ਤੁਹਾਨੂੰ ਦੇ ਦਾਂਗੇ ਤੇ ਉਹ ਤਾਂ ਅਸੀਂ ਕਹੇ ਵੀ ਇਹ ਤਾਂ ਅਸੀਂ ਕਰਨਾ ਨਹੀਂ ਹੈਗਾ ਨਾ ਅਸੀਂ ਮਨਜ਼ੂਰ ਨਹੀਂ ਹੈਗਾ ਤਾਂ ਤੇ ਫਿਰ ਉਸ ਤੋਂ ਬਾਅਦ ਉਹ ਕਹਿੰਦੇ ਸੀ ਸੌਰੀ ਹੈ ਵੀ ਅਸੀਂ ਨਹੀਂ ਜਾਣ ਦੇ ਸਕਦੇ ਫਿਰ ਅਸੀਂ ਵਾਪਸ ਆ ਕੇ ਆਪਣੇ ਰੂਮ 'ਚ ਆ ਗਏ ਜੀ ਇਹ ਹੋਇਆ ਸੀ ਕੌਣ ਅਫਸਰ ਸੀ ਜੇ ਕਿਸ ਰੈਂਕ ਦੇ ਤਾਂ ਨਾਮ ਸੀ ਉਹ ACP ਸੀਗੇ ਤੇ ਉਹਨਾਂ ਦਾ ਨਾਮ ਅਸੀਂ ਕੋਈ ਸ਼੍ਰੀ ਕਾਂਤ ਅਸੀਂ ਪੂਰਾ ਨਾਮ ਮੇਰੇ ਕੋਲ ਹੈ ਲਿਖਿਆ ਹੋਇਆ ਹੈਗਾ ਤੇ ਉਹ ਸ਼੍ਰੀ ਕਾਂਤ ਦੇ ਨਾਮ ਸੇ ਸੀਗਾ ਉਹਨਾਂ ਦਾ ਨਾਮ ਤੇ ਅਸੀਂ ਪੀ ਰੈਂਕ ਦੇ ਸੀਗੇ ਅਫਸਰ ਤੁਸੀਂ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਸਰਕਾਰ ਤੋਂ ਤਾਂ ਮੰਗ ਹੀ ਕਰਦੇ ਵੀ ਦੇਖੋ ਪੰਜਾਬ ਵੀ ਭਾਰਤ ਦਾ ਹਿੱਸਾ ਹੈ ਤੇ ਇੱਕੋ ਦੇਸ਼ ਹੈ ਅਸੀਂ ਕੁਰਬਾਨੀਆਂ ਕੀਤੀਆਂ ਨੇ ਪੰਜਾਬ ਨੇ ਭਾਰਤ ਲਈ ਸਾਰੇ ਜੱਗ ਜਾਹਾਂ ਦੇ ਸਾਰੇ ਇਤਿਹਾਸ ਚ ਪਈਆਂ ਨੇ ਵੀ ਸਾਰਿਆਂ ਨੂੰ ਇੱਕ ਬਰਾਬਰ ਦਾ ਹੱਕ ਦਿੱਤਾ ਜਾਵੇ ਇਹ ਵਿਤਕਰਾ ਨਾ ਕੀਤਾ ਜਾਵੇ ਵੀ ਸਿੱਖਾਂ ਲਈ ਕੋਈ ਹੋਰ ਪਾਲਿਸੀ ਹੈ ਤੇ ਬਾਕੀਆਂ ਲਈ ਕੋਈ ਹੋਰ ਪਾਲਿਸੀ ਹੈ ਇਹ ਵੀ ਇੱਕ ਬਰਾਬਰ ਰੱਖਿਆ ਜਾਵੇ ਸਾਰਿਆਂ ਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਨੋਟੀਫਿਕੇਸ਼ਨ ਵੀ ਜਿਆਦਾ ਜਦ ਇਹ ਗਾਈਡਲਾਈਨ ਤੋਂ ਜਾਰੀ ਕਰਨੀ ਚਾਹੀਦੀ ਹੈ ਇਹ ਜ਼ਰੂਰੀ ਸੀ ਸਰ ਕੰਪਲਸਰੀ ਸੀ ਕਿ ਇਹ ਦੋ ਇਹ ਦੇਖੋ ਇਹ ਨਹੀਂ ਹੋਇਆ ਵੀ ਅਸੀਂ 13 ਨੂੰ ਜਾਣਾ ਸੀ ਅਸੀਂ 12 ਨੂੰ ਇਥੋਂ ਹੋਏ ਚਲੇ ਗਏ ਸਾਨੂੰ 2 ਮਹੀਨੇ ਪਹਿਲਾਂ ਉਹਨਾਂ ਨੇ ਇਨਵਿਟੇਸ਼ਨ ਦਿੱਤਾ ਸੀ ਕਿ ਸਰ ਇੱਕ ਨਿਕਣਾ ਵੀ ਤੁਸੀਂ ਮੈਨੇਜ ਕਰ ਲਓਗੇ ਚਲੇ ਜਾਓਗੇ ਤੇ ਫਿਰ ਅਸੀਂ ਆਪਦਾ ਸਾਰਾ ਦੇਖ ਕੇ ਖੇਤੀਬਾੜੀ ਕਰਦੇ ਆਂ ਖੇਤੀਬਾੜੀ ਨਾਲ ਰਿਲੇਟਡ ਆ ਦੇਖ ਕੇ ਵੀ ਚਲੋ ਇਹ ਟਾਈਮ 'ਚ ਚਲੋ ਨਹੀਂ ਹੁੰਦਾ ਆਪਾਂ ਨੂੰ ਇੰਨਾ ਕੰਮ ਦੇ ਟਾਂ ਨੂੰ ਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਹਾਂਜੀ ਸਰ ਬੱਚੇ ਲੈ ਜਾਵਾਂਗੇ ਤੇ ਇੱਕ ਹੋਰ ਵੀ ਸੀ ਪਹਿਲਾਂ ਉਹਨਾਂ ਨੇ ਸਾਨੂੰ ਮੈਂਬਰ ਕਰੇ ਵੀ ਤੁਸੀਂ ਮੈਂਬਰ ਇੱਕ ਦੋ ਮੈਂਬਰ ਜਾ ਸਕਦੇ ਨਾਲ ਪੰਚਾਇਤ ਦੇ ਚਲੋ ਅਸੀਂ ਉਹਨਾਂ ਦੇ ਪ੍ਰੂਫ ਦੇ ਦਿੱਤੇ ਸੀ ਵੀ ਚਲੋ ਫਿਰ ਉਸ ਤੋਂ ਬਾਅਦ ਉਹ ਕਹਿੰਦੇ ਨਹੀਂ ਸਰ ਮੈਂ ਮੈਂਬਰ ਨਹੀਂ ਜਾ ਸਕਦੇ ਤੁਸੀਂ ਤੇ ਸਪਾਊਸ ਜਾ ਸਕਦੇ ਹੋ ਤੇ ਮੈਂ ਤੇ ਹੁਣ ਮੇਰੇ ਵਾਈਫ ਗਏ ਸੀ ਦੋਨੋਂ ਤੇ ਜਾ ਕੇ ਉੱਥੇ ਜੇ ਤਾਂ ਇੱਕ ਦਮ ਬੰਦਾ ਚਲੇ ਜਾਵੇ ਉਹਦੇ 'ਚ ਹੁੰਦਾ ਹੈ ਵੀ ਹੁਣ ਜੇ 2 ਮਹੀਨੇ ਪਹਿਲਾਂ ਦੀ ਤਿਆਰੀ ਸੀ ਸਾਰੇ ਪ੍ਰੂਫ ਦਿੱਤੇ ਨੇ ਆਧਾਰ ਕਾਰਡ ਵਗੈਰਾ ਸਾਰਾ ਫੋਟੋਆਂ ਵੀ ਲੀਆਂ ਨੇ ਤਾਂ ਉੱਥੇ ਬੰਦਾ ਦੱਸ ਸਕਦਾ ਵੀ ਹਾਂਜੀ ਦੇਖੋ ਤੁਸੀਂ ਫੋਟੋ ਜਿਵੇਂ ਪਤਾ ਲੱਗ ਜਾਂਦਾ ਵੀ ਕੋਸ਼ ਸਿੱਖਾ ਹੈ ਬੰਦਾ ਜਾਂ ਇੱਕ ਨੋਟ ਲਿਖ ਦੋ ਵੀ ਹਾਂਜੀ ਆਹ ਚੀਜ਼ ਉੱਥੇ ਅਲਾਉ ਨਹੀਂ ਹੈਗੀ ਫਿਰ ਅਸੀਂ ਨਾ ਜਾਂਦੇ ਅਸੀਂ ਉੱਥੇ ਕੀ ਕਰਨ ਜਾਣਾ ਸੀ ਅਸੀਂ ਆਪਦੇ ਪੰਜਾਬ ਚ ਵਧੀਆ ਸੀਗੇ